ਸਰਕਾਰ ਮੁਰਦਾਬਾਦ, ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ, ਕਿਸਾਨ ਮੋਰਚਾ ਜਿੰਦਾਬਾਦ। ਕਾਲੇ ਕਾਨੂੰਨ ਵਾਪਸ।
ਪੂਰੇ ਦੇਸ਼ ਵਿੱਚ ਅੱਜ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢਣ ਦੀ ਕਾਲ ਦਿੱਤੀ ਗਈ ਸੀ, ਜਿਹਦੇ ਤਹਿਤ ਜਮਹੂਰੀ ਕਿਸਾਨ ਸਭਾ ਪੰਜਾਬ ਦੇ ਪ੍ਰਧਾਨ ਪੁਸ਼ਪਿੰਦਰ ਸਿੰਘ ਅਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਬਲਾਕ ਪ੍ਰਧਾਨ ਗੁਰਬਚਨ ਸਿੰਘ ਖੋਦੇਬੇਟ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਵਿੱਚ ਸੈਂਕੜੇ ਟਰੈਕਟਰਾਂ ਨਾਲ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਰੋਸ ਮਾਰਚ ਕੀਤਾ ਗਿਆ। ਇਹ ਮਾਰਚ ਮਾਲੇਵਾਲ, ਤਲਵੰਡੀ ਰਾਮਾ, ਸ਼ਾਹਪੁਰ ਜਾਜਨ, ਨਿੱਕੋਸਰਾਂ, ਜੌੜੀਆਂ ਆਦਿ ਪਿੰਡਾਂ ਰਾਹੀਂ ਹੁੰਦਾ ਹੋਇਆ ਦਾਣਾ ਮੰਡੀ, ਡੇਰਾ ਬਾਬਾ ਨਾਨਕ, ਮਹਾਰਾਜਾ ਰਣਜੀਤ ਸਿੰਘ ਚੌਂਕ ਵਿੱਚ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਗੱਲਬਾਤ ਦੌਰਾਨ ਕਿਸਾਨ ਆਗੂਆਂ ਨੇ ਕਿਹਾ ਕਿ ਚੌਦਾਂ ਫਰਵਰੀ ਦੀ ਤਰੀਕ ਜੋ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਲਈ ਦਿੱਤੀ ਹੈ, ਬਹੁਤ ਦੂਰ ਹੈ, ਪਰ ਉਹ ਇਸ ਤਰੀਕ ਤੱਕ ਆਪਣੇ ਧਰਨੇ ਅਤੇ ਪ੍ਰਦਰਸ਼ਨ ਜਾਰੀ ਰੱਖਣਗੇ ਅਤੇ ਜਦ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਜਿਹੇ ਪ੍ਰਦਰਸ਼ਨ ਜਾਰੀ ਰਹਿਣਗੇ। Bureau report, all Punjab news.
Tractor March ਇਹ ਜੀ ਸੰਯੁਕਤ ਕਾਲ ਅਹ ਸੰਯੁਕਤ ਮੋਰਚੇ ਦੀ ਕਾਲ ਆਈ ਸੀ ਛੱਬੀ ਜਨਵਰੀ ਜੀ, ਗਣਤੰਤਰਤਾ ਦਿਵਸ ਜਿਹੜਾ ਮਨਾਉਂਦੇ ਆ, ਉਹਦੀ ਸੰਯੁਕਤ ਕਾਲ ਤੇ ਸੰਯੁਕਤ ਮੋਰਚੇ ਦੀ ਕਾਲ ਆਈ ਸੀ ਵੀ ਟਰੈਕਟਰ ਮਾਰਚ ਕਰਨਾ। ਉਹਦੇ ਮਤਲਬ ਵੀ ਰੋਸ ਵਜੋਂ ਅਸੀਂ ਡਏ ਆ ਰੋ ਅਹ ਟਰੈਕਟਰ ਮਾਰਚ ਕਰਨ। ਅਸੀਂ ਜਿੰਨਾ ਚਿਰ ਕਾਲੇ ਕਾਨੂੰਨ ਨਹੀਂ ਵਾਪਸ ਹੁੰਦੇ, ਓਨਾ ਚਿਰ ਇਸੇ ਤਰ੍ਹਾਂ ਜਿਸ ਤਰ੍ਹਾਂ ਸੰਯੁਕਤ ਮੋਰਚਾ ਦਿਆ ਕਾਲ ਦਿਆ ਕਰਾਂਗੇ, ਉਸੇ ਤਰ੍ਹਾਂ ਹੀ ਰੋ- ਰੋਡ ਮਾਰਚ ਕਰਿਆ ਕਰਾਂਗੇ। ਹਜ਼ਾਰਾਂ ਦੇ ਹਿਸਾਬ ਨਾਲ ਟਰੈਕਟਰ ਮਾਰਚ ਜਿਹੜੇ ਆ ਸਾਰੇ ਹਿੰਦੁਸਤਾਨ 'ਚ ਹੋ ਰਹੇ ਨੇ ਤੇ ਇਸ ਤਰ੍ਹਾਂ ਜਿੰਨਾ ਚਿਰ ਬੀਜੇਪੀ ਸੈਂਟਰ ਸਰਕਾਰ ਇਹ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ, ਓਨਾ ਚਿਰ ਇਸੇ ਤਰ੍ਹਾਂ ਹੀ ਮਤਲਬ ਵੀ ਆਪਣਾ ਰੋਸ ਮੁਜ਼ਾਹਰੇ ਕਰਦੇ ਰਿਹਾ ਕਰਾਂਗੇ। ਕਿਸਾਨ ਸਭਾ ਪੰਜਾਬ ਉਹਦੇ ਵੱਲੋਂ ਅਸੀਂ ਮਤਲਬ ਵੀ ਕ- ਕੀਤਾ ਜਾ ਰਿਹਾ ਰੋਡ ਮਾਰਚ।
ਕਿਹੜੇ ਕਿਹੜੇ ਪਿੰਡ ਦੇ ਜਿਹੜੇ ਅਜੇ ਟਰੈਕਟਰ ਜਿਹੜੇ ਇਸ ਮਾਰਚ ਵਿੱਚ ਸ਼ਾਮਲ ਹੋਏ?
ਸ਼ਾਹਪੁਰ ਜਾਜਨ ਦੇ ਟਰੈਕਟਰ, ਨਵਾਂ ਪਿੰਡ ਦੇ ਤੇ ਵੱਡੇ ਸ਼ਾਹਪੁਰ ਦੇ ਤੇ ਮੋਹਰੀ ਵਾਲਾ ਤੇ ਡੇਰਿਆਂ ਦੇ, ਸਾਰੇ ਪਿੰਡ ਦੇ ਟਰੈਕਟਰਾਂ ਦੇ ਰੋਸ ਮਾਰਚ ਕਰਦੇ ਆਪਣੇ ਆਪ ਨੂੰ।
ਆਜ਼ਾਦ ਦੇਸ਼ ਦੇ ਵਿੱਚ ਆਪਣੇ ਗੁਲਾਮ ਸਮਝ ਰਹੇ?
ਹਾਂਜੀ ਹਾਂਜੀ, ਆਪਣੇ ਆਜ਼ਾਦ ਦੇਸ਼ ਵਿੱਚ ਆਜ਼ਾਦੀ ਕਾਹਦੀ, ਅਸੀਂ ਗੁਲਾਮ ਸਮਝਦੇ ਵੀ ਜਦੋਂ ਸਾਨੂੰ ਸਾਡੇ ਮਤਲਬ ਫਸਲਾਂ ਤੇ ਐਮਐਸਪੀ ਨਹੀਂ ਮਿਲ ਰਹੀ, ਸਾਡੇ ਹੱਕ ਖੋਹੇ ਜਾ ਰਹੇ ਆ, ਜਿੱਦਾਂ ਮਤਲਬ ਸਾਨੂੰ ਕੋਈ ਕ- ਕਾਨੂੰਨ ਹੀ ਨਹੀਂ ਵਾਪਸ ਮ, ਲੈ ਰਹੀ ਇਹ ਸਰਕਾਰ, ਸੈਂਟਰ ਸਰਕਾਰ, ਤੇ ਅਸੀਂ ਐਮਐਫਸੀ ਸਾਨੂੰ।
ਜੋ ਸਾਡਾ ਬਣਦਾ ਕਿ ਐਮਐਸਪੀ ਉਹ ਦਿੱਤੀ ਨਹੀਂ ਜਾ ਰਹੀ। ਹਾਂਜੀ, ਸਾਡੀਆਂ ਨਾ ਕਿਸਾਨ ਯੂਨੀਅਨ ਦੇ ਜੋ ਵੀ ਆਪਣੇ ਪਿੰਡ ਦੇ ਰੋਸ ਮਾਰਚ ਹੋ ਰਿਹਾ ਛੱਬੀ ਜਨਵਰੀ ਕਰਕੇ, ਆਪਾਂ ਮੰਗ ਕਰਦੇ ਹਾਂ ਸੈਂਟਰ ਸਰਕਾਰ ਤੋਂ ਵੀ ਜਿਹੜੇ ਕਾਲੇ ਕਾਨੂੰਨ ਆ, ਜੋ ਸਾਡੇ ਐਮਐਸਪੀ ਆ, ਫਸਲਾਂ ਦਾ ਲਾਗਤ ਮੁੱਲ ਆ, ਉਹ ਦਿੱਤਾ ਜਾਵੇ ਤੇ ਇਸ ਰੋਸ ਵਿੱਚ ਆਪਾਂ ਧਰਨਾ ਲਾ ਰਹੇ ਹਾਂ।
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਲਾਕ ਡੇਰਾ ਬਾਬਾ ਨਾਨਕ ਦੇ ਕਿਸਾਨ ਭਰਾਵਾਂ ਦੇ ਨਾਲ ਰਲ ਕੇ ਅੱਜ ਦਾ ਜਿਹੜਾ ਇਹ ਟਰੈਕਟਰ ਮਾਰਚ ਆ, ਉਹ ਕੀਤਾ ਜਾ ਰਿਹਾ ਹੈ, ਕਿਉਂਕਿ ਸੈਂਟਰ ਅਤੇ ਪੰਜਾਬ ਦੀ ਸਰਕਾਰ ਜਿਹੜੀ ਨਵਾਂ ਖੇਤੀ ਨੀਤੀ ਦਾ ਖਰੜਾ ਲੈ ਕੇ ਆਏ ਨੇ, ਜਿਹੜੇ ਤਿੰਨ ਕਾਲੇ ਕਾਨੂੰਨ ਪਿਛਲੇ ਸਮੇਂ ਦੇ ਵਿੱਚ ਸਾਡੇ ਕਿਸਾਨਾਂ ਨੇ ਵੱਡੇ ਸੰਘਰਸ਼ ਕਰਕੇ ਉਹ ਰੱਦ ਕਰਵਾਏ ਸਨ, ਉਹਨਾਂ ਨੂੰ ਬਦਲਵੇਂ ਤਰੀਕੇ ਦੇ ਨਾਲ ਫਿਰ ਤੋਂ ਸਰਕਾਰ ਜਿਹੜੀ ਹੈ ਉਹ ਲਾਗੂ ਕਰਨ ਜਾ ਰਹੀ ਹੈ, ਕਿਉਂਕਿ ਸਰਕਾਰ ਉਹਨਾਂ ਹੀ ਖੇਤੀ ਕਾਨੂੰਨਾਂ ਨੂੰ ਉਹਨਾਂ ਵਿੱਚ ਬਦਲ ਫੇਰ ਕਰਕੇ ਦੁਬਾਰਾ ਤੋਂ ਲਾਗੂ ਕਰਨ ਜਾ ਰਹੀ ਹੈ। ਜਿਸ ਤਰ੍ਹਾਂ ਸਾਡੀਆਂ ਮੰਡੀਆਂ ਦਾ ਨਿੱਜੀਕਰਨ ਕਰਨਾ, ਮੰਡੀਆਂ ਨੂੰ ਪ੍ਰਾਈਵੇਟੇਸ਼ਨ ਕਰਨਾ ਅਤੇ ਉਹਦੇ ਨਾਲ ਨਾਲ ਲੱਗਦੇ ਜਿਹੜੇ ਹੋਰ ਵੀ ਖੇਤੀ ਕਾਨੂੰਨ ਨੇ ਉਹਨਾਂ ਨੂੰ ਲਾਗੂ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਅੱਜ ਦਾ ਇਹ ਜਿਹੜਾ ਟਰੈਕਟਰ ਮਾਰਚ ਕਰਕੇ ਤੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤੇ ਜਿੱਥੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ, ਉੱਥੇ ਕਿਸਾਨਾਂ ਦੇ ਵਿੱਚ ਵੀ ਇਸ ਚੀਜ਼ ਦੀ ਭਾਰੀ ਜਾਗਰੂਕਤਾ ਹੈ ਕਿ ਕਿਵੇਂ ਸਰਕਾਰਾਂ ਉਹਨਾਂ ਦੇ ਨਾਲ ਲੁੱਟ ਕਰਦੀਆਂ ਨੇ। ਜਿਵੇਂ ਕਿ ਪਿਛਲੇ ਦਿਨੀ ਜੌਂਦਵਾਲਾ ਪਿੰਡ ਦੇ ਵਿੱਚ ਜਿਹੜਾ ਜ਼ਮੀਨ ਦੀ ਨਿਸ਼ਾਨਦੇਹੀ ਨੂੰ ਲੈ ਕੇ ਵੱਡੇ ਸੰਘਰਸ਼ ਕੀਤੇ ਗਏ ਤੇ ਕਿਸਾਨਾਂ ਉੱਤੇ ਲਾਠੀ ਚਾਰਜ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ। ਸੋ ਇਹ ਸੈਂਟਰ ਅਤੇ ਪੰਜਾਬ ਸਰਕਾਰ ਦੀ ਜਿਹੜੀ ਮਿਲੀ ਭੁਗਤ ਦੇ ਨਾਲ ਇਹ ਕਿਸਾਨਾਂ ਦੀ ਲੁੱਟ ਹੋਣ ਜਾ ਜਾ ਰਹੀ ਹੈ, ਆਏ ਦਿਨ ਲੁੱਟ ਹੋ ਰਹੀ ਹੈ। ਜਿਵੇਂ ਕਿ ਝੋਨੇ ਦੀ ਫਸਲ ਤੇ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਕਿਸਾਨਾਂ ਨੂੰ ਵੱਡੇ ਵੱਡੇ ਕੱਟ ਲਾਏ ਗਏ, ਉਹਨਾਂ ਦੇ ਪਰ ਕੁਆਂਟਲ ਤਿੰਨ ਸੌ, ਢਾਈ ਸੌ, ਚਾਰ ਸੌ ਰੁਪਏ ਤੱਕ ਦੇ ਕੱਟ ਲਾ ਕੇ ਉਹਨਾਂ ਦੀ ਲੁੱਟ ਕੀਤੀ ਗਈ। ਸੋ ਉਸ ਲੁੱਟ ਨੂੰ ਵੇਖਦੇ ਹੋਏ ਅਤੇ ਜਿਹੜਾ ਸਾਡੇ ਮਹਿਕਮਿਆਂ ਦਾ, ਸਾਡੇ ਅਦਾਰਿਆਂ ਦਾ ਨਿੱਜੀਕਰਨ ਕਰਨ ਜਾ ਰਹੀਆਂ ਨੇ ਸਰਕਾਰਾਂ, ਜਿਸ ਤਰ੍ਹਾਂ ਸਾਡੇ ਪਾਣੀ ਤੇ ਕਬਜ਼ਾ, ਸਾਡੇ ਬਿਜਲੀ ਬੋਰਡ ਦੇ ਚਿੱਪ ਵਾਲੇ ਮੀਟਰ ਇਹ ਲਿਆ ਕੇ ਤੇ ਜਿਹੜੇ ਸਾਡੇ ਸਰਕਾਰੀ ਅਦਾਰੇ ਨੇ ਇਹਨਾਂ ਨੂੰ ਉਹਨਾਂ ਸਰਮਾਇਆਦਾਰਾਂ ਦੇ ਹੱਥਾਂ ਦੇ ਵਿੱਚ ਦੇਣਾ ਚਾਹੁੰਦੀਆਂ ਨੇ। ਇਹਨਾਂ ਸਰਕਾਰ ਦੀਆਂ ਨੀਤੀਆਂ ਤੋਂ ਲੋਕ ਜਾਣੂ ਹੋ ਚੁੱਕੇ ਨੇ ਅਤੇ ਲੋਕ ਇਹਨਾਂ ਦਾ ਵਿਰੋਧ ਕਰ ਰਹੇ ਨੇ ਅਤੇ ਇਹਨਾਂ ਦਾ ਵਿਰੋਧ ਕਰਦੇ ਰਹਿਣਗੇ। ਸਰਕਾਰ ਇਹਨਾਂ ਨੀਤੀਆਂ ਦੇ ਵਿੱਚ ਕਦੀ ਵੀ ਕਾਮਯਾਬ ਨਹੀਂ ਹੋਏਗੀ, ਕਿਉਂਕਿ ਸਾਡੇ ਦੇਸ਼ ਦੇ ਲੋਕ ਹੁਣ ਜਾਗਰੂਕ ਹੋ ਚੁੱਕੇ ਨੇ ਅਤੇ ਆਪਣੀ ਜਿਹੜੀ ਅੰਨੀ ਲੁੱਟ ਹੈ ਉਸ ਦੇ ਖਿਲਾਫ ਇਹ ਝੰਡਾ ਤੇ ਡੰਡਾ ਫੜ ਕੇ ਸੰਘਰਸ਼ ਕਰਨ ਲਈ ਤਿਆਰ ਨੇ। ਸੋ ਅੱਜ ਦਾ ਇਹ ਰੋਸ ਮਾਰਚ ਜਿਹੜਾ ਮੈਂ ਫੇਰ ਤੋਂ ਦੱਸ ਦੇਵਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਡੇਰਾ ਬਾਬਾ ਨਾਨਕ ਦੇ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ। ਸੋ ਅਸੀਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਕਵਾਂਗੇ ਕਿ ਵੱਡੀ ਲਾਮਬੰਦੀ ਕਰਕੇ ਤੇ ਇਹਨਾਂ ਕਿਸਾਨੀ ਸੰਘਰਸ਼ਾਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਜਾਵੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।